ਇਨ੍ਹੀਂ ਦਿਨੀਂ ਖਬਰਾਂ ਵਿੱਚ ਬਹੁਤ ਚਰਚਾ 'ਚ ਚੱਲ ਰਿਹਾ ਹੈ ਕਿ ਭਾਰਤ ਨੇ ਸਿੱਖਾਂ ਦੇ ਮੁਕੱਦਸ ਅਸਥਾਨ ਸ਼੍ਰੀ ਦਰਬਾਰ ਸਾਹਿਬ ਨੂੰ ਪਾਕਿਸਤਾਨ ਦੇ ਹਮਲੇ ਤੋਂ ਬਚਾਇਆ। ਦੂਜੇ ਪਾਸੇ ਪਾਕਿਸਤਾਨ ਵਾਲੇ ਕਹਿ ਰਹੇ ਨੇ ਕਿ ਅਸੀਂ ਸ਼੍ਰੀ nankana sahib ਨੂੰ ਭਾਰਤ ਦੇ ਹਮਲੇ ਤੋਂ ਬਚਾਇਆ। ਹੁਣ ਇਹਨਾਂ ਦੋਹਾਂ ਦੇ ਬਿਆਨਾਂ ਤੋਂ ਇਹ ਤਾਂ ਸਾਫ਼ ਜ਼ਾਹਿਰ ਹੈ ਕਿ ਦੋਹੇ ਮੁਲਕ ਸਿੱਖਾਂ ਦੀ ਅਹਿਮੀਅਤ ਨੂੰ ਕਿਸ ਕਦਰ ਦੇਖਦੇ ਹਨ, ਕਿਉਂਕਿ ਇੰਡੀਆ ਦਾ ਜੋ ਦਾਅਵਾ ਆ ਉਹ ਇਹ ਹੈ ਕਿ ਪਾਕਿਸਤਾਨ ਦੀ ਫੌਜ ਨੇ ਸ਼੍ਰੀ ਦਰਬਾਰ ਸਾਹਿਬ ਦੇ ਉੱਪਰ ਕਈ ਹਮਲੇ ਕੀਤੇ ਸੀ, ਜਿਸ ਨੂੰ ਉਹਨਾਂ ਨੇ ਰੋਕਿਆ, ਨਾਕਾਮਯਾਬ ਕੀਤਾ। ਦੂਜੇ ਪਾਸੇ ਪਾਕਿਸਤਾਨ ਦਾ ਇਹ ਕਹਿਣਾ ਹੈ ਕਿ ਇੰਡੀਆ ਦੀ ਜਿਹੜੀ ਫੌਜ ਆ, ਭਾਰਤੀ ਫੌਜ ਆ, ਉਸ ਨੇ ਹਮਲੇ ਕੀਤੇ, ਜੋ ਸਿੱਖਾਂ ਦਾ ਮੁਕੱਦਸ ਅਸਥਾਨ ਆ, ਗੁਰੂ ਨਾਨਕ ਸਾਹਿਬ ਜੀ ਦੀ ਜਨਮ ਧਰਤੀ ਹੈ ਸ਼੍ਰੀ nankana sahib, ਉਸ ਨੂੰ ਉਹਨਾਂ ਨੇ ਬਚਾਇਆ ਹਮਲੇ ਤੋਂ। ਦੋਵੇਂ ਦੇਸ਼ ਇੱਕ ਦੂਜੇ ਉੱਤੇ ਇਲਜ਼ਾਮਾਂ ਦੀ ਖੇਡ ਖੇਡ ਰਹੇ ਹਨ, ਰਾਜਨੀਤੀ ਕਰ ਰਹੇ ਹਨ, ਪਰ ਕੋਈ ਇਹ ਨਹੀਂ ਸੋਚ ਸਕਦਾ ਕਿ ਜੇਕਰ ਕਿਸੇ ਇੱਕ ਵੀ ਸਥਾਨ ਉੱਤੇ ਹਮਲਾ ਹੁੰਦਾ ਹੈ ਤਾਂ ਉਸ ਦੇ ਕਿੰਨੇ ਗੰਭੀਰ ਤੇ ਭਿਆਨਕ ਨਤੀਜੇ ਨਿਕਲ ਸਕਦੇ ਹਨ। ਭਾਰਤ ਪਾਕਿਸਤਾਨ ਨੂੰ ਜੇਕਰ ਇੰਨਾ ਹੀ ਖਿਆਲ ਹੈ ਸਿੱਖਾਂ ਦੀਆਂ ਭਾਵਨਾਵਾਂ ਦਾ, ਸਿੱਖਾਂ ਦੇ ਧਾਰਮਿਕ ਅਸਥਾਨਾਂ ਦਾ, ਤਾਂ ਦੋਵੇਂ ਦੇਸ਼ ਫੋਕੀਆਂ ਗੱਲਾਂ, ਫੋਕੇ ਦਾਅਵੇ ਕਰਨ ਦੀ ਬਜਾਏ ਇਹਨਾਂ ਧਾਰਮਿਕ ਅਸਥਾਨਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਉਣ ਤੇ ਸੁਰੱਖਿਆ ਵਾਸਤੇ ਫੌਰੀ ਤੇ ਠੋਸ ਕਦਮ ਚੁੱਕਣ। ਜਿਸ ਤਰ੍ਹਾਂ ਇਰਾਕ ਤੇ ਬੋਸਨੀਆ ਦੀ ਲੜਾਈ ਦੇ ਦੌਰਾਨ ਕੌਮਾਂਤਰੀ ਤਾਕਤਾਂ ਵੱਲੋਂ ਉੱਥੇ ਧਾਰਮਿਕ ਅਸਥਾਨ, ਉੱਥੋਂ ਦੇ ਆਮ ਲੋਕਾਂ ਨੂੰ ਬਚਾਉਣ ਵਾਸਤੇ ਨੋ ਫਲਾਈ ਜ਼ੋਨ ਲਾਗੂ ਕੀਤੇ ਗਏ ਸਨ, ਉਵੇਂ ਹੀ ਇੱਥੇ ਵੀ ਇਹਨਾਂ ਦੋਵਾਂ ਹੀ ਧਾਰਮਿਕ ਸਥਾਨਾਂ ਨੂੰ no fly zone, no war zone ਐਲਾਨਿਆ ਜਾਵੇ, ਫਿਰ ਤੇ ਕੋਈ ਗੱਲ ਬਣਦੀ ਹੈ ਨਾ। ਇਹ ਦੋਵੇਂ ਹੀ ਅਸਥਾਨ ਸ਼੍ਰੀ ਦਰਬਾਰ ਸਾਹਿਬ ਅਤੇ ਸ਼੍ਰੀ nankana sahib, ਜਿੱਥੇ ਸਿਰਫ ਸਿੱਖ ਸ਼ਰਧਾਲੂ ਨਹੀਂ ਬਲਕਿ ਸਾਰੇ ਧਰਮਾਂ ਦੇ ਲੋਕ ਨਤਮਸਤਕ ਹੁੰਦੇ ਹਨ, ਆਪਣੀਆਂ ਅਰਦਾਸਾਂ ਕਰਦੇ ਹਨ ਤੇ ਪੂਰੀਆਂ ਵੀ ਹੁੰਦੀਆਂ। ਸੋ ਸਿੱਖਾਂ ਦੇ ਵਾਸਤੇ ਸਿਰਫ ਧਾਰਮਿਕ ਸਥਾਨ ਨਹੀਂ ਆ, ਬਲਕਿ ਸਿੱਖ ਧਰਮ ਦੀ, ਸਿੱਖਾਂ ਦੀ ਰੂਹ ਹਨ, ਜਿਨ੍ਹਾਂ ਤੇ ਕਿਸੇ ਵੀ ਤਰ੍ਹਾਂ ਦਾ ਹਮਲਾ ਹੁੰਦਾ ਹੈ ਜਾਂ ਨੁਕਸਾਨ ਹੁੰਦਾ ਹੈ ਤਾਂ ਉਹ ਟਕਰਾਵ ਨੂੰ ਹੋਰ ਵੀ ਵਧਾ ਸਕਦਾ ਹੈ ਤੇ ਹੋ ਇਹ ਵੀ ਸਕਦਾ ਹੈ ਕਿ ਕਿਸੇ ਖਾਸ ਸਾਜ਼ਿਸ਼ ਦੇ ਤਹਿਤ ਹੀ ਜਾਣਬੁੱਝ ਕੇ ਇਸ ਤਰ੍ਹਾਂ ਦੀਆਂ ਹਰਕਤਾਂ ਕੀਤੀਆਂ ਜਾ ਰਹੀਆਂ ਹੋਣ, ਕਿਉਂਕਿ ਜਦੋਂ ਵੀ ਜੰਗ ਲੱਗਦੀ ਹੈ ਤਾਂ ਜੰਗ ਦਾ ਅਖਾੜਾ ਦੋਵੇਂ ਪਾਸੇ ਪੰਜਾਬ ਨੂੰ ਹੀ ਬਣਾਇਆ ਜਾਂਦਾ ਹੈ ਤੇ ਇਹ ਅਸਥਾਨ ਦੋਵਾਂ ਦੇਸ਼ਾਂ ਦੀ ਸਰਹੱਦ ਦੇ ਨਜ਼ਦੀਕ ਹੀ ਪੈਂਦੇ ਹਨ। ਇਸ ਲਈ ਦੋਵਾਂ ਮੁਲਕਾਂ ਵੱਲੋਂ ਇੱਕ ਦੂਜੇ ਉੱਤੇ ਕੀਤੀ ਕੋਈ ਵੀ ਕਾਰਵਾਈ ਜੇ ਇਹਨਾਂ ਧਾਰਮਿਕ ਸਥਾਨਾਂ ਦੇ ਘੇਰੇ ਵਿੱਚ ਹੁੰਦੀ ਹੈ ਤਾਂ ਉਸ ਦੇ ਨਾਲ ਇਹ ਸਥਾਨ ਤਬਾਹ ਹੋ ਸਕਦੇ ਹਨ। ਇਸ ਵੇਲੇ ਦੋਵੇਂ ਮੁਲਕ ਆਪਣੇ ਆਪ ਨੂੰ ਇਹਨਾਂ ਅਸਥਾਨਾਂ ਦੇ ਰੱਖਿਅਕ ਅਤੇ ਹਿਤੈਸ਼ੀ ਦੱਸ ਰਹੇ ਹਨ। ਸੋ ਇਹਨਾਂ ਨੂੰ ਇਹ ਵੀ ਚਾਹੀਦਾ ਹੈ ਕਿ ਫੋਕੇ ਦਾਅਵਿਆਂ ਦੀ ਬਜਾਏ ਠੋਸ ਕਦਮ ਚੁੱਕਣ, ਜਿਵੇਂ ਕਿ ਪਹਿਲਾਂ ਤਾਂ ਇਸ ਇਹਨਾਂ ਕਦਮਾਂ ਦੇ ਤਹਿਤ ਸ਼੍ਰੀ nankana sahib ਤੇ amritsar ਦੋਵਾਂ ਦੇਸ਼ਾਂ ਦੀਆਂ ਸਰਕਾਰਾਂ ਨੂੰ ਚਾਹੀਦਾ ਹੈ ਕਿ ਪਵਿੱਤਰ ਸ਼ਹਿਰ ਐਲਾਨਿਆ ਜਾਵੇ ਤੇ ਨਾਲ ਦੀ ਨਾਲ ਇਹਨਾਂ ਸ਼ਹਿਰਾਂ ਦੀ ਹੱਦ ਵਿੱਚੋਂ ਫੌਜੀ ਟਿਕਾਣੇ, ਫੌਜ ਦੇ ਅਸਲੇਖਾਨੇ ਬਾਹਰ ਕੱਢੇ ਜਾਣ।
ਇਹਨਾਂ ਦੋਹਾਂ ਅਸਥਾਨਾਂ ਨੂੰ ਹਰ ਹਾਲ ਵਿੱਚ ਜੰਗ ਰਹਿਤ ਖੇਤਰ, no war zone, no fly zone ਐਲਾਨਿਆ ਜਾਵੇ, ਜਿਸ ਦੇ ਤਹਿਤ ਇਹਨਾਂ ਖੇਤਰਾਂ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਜੰਗ ਨਹੀਂ ਹੋਵੇਗੀ, ਇਹਨਾਂ ਨੂੰ ਜੰਗ ਦਾ ਹਿੱਸਾ ਨਹੀਂ ਬਣਾਇਆ ਜਾਵੇਗਾ। ਇਹਨਾਂ ਦੇ ਉੱਤੋਂ ਦੀ ਕਿਸੇ ਵੀ ਤਰ੍ਹਾਂ ਦੇ ਜਿਹੜੇ ਮਿਲਟਰੀ ਦੇ ਜਾਂ ਕੋਈ ਵੀ ਜਿਹੜੇ ਜਹਾਜ਼ ਆ, ਡਰੋਨ ਆ, ਮਿਜ਼ਾਈਲਾਂ, ਉਹ ਨਹੀਂ ਲੰਘ ਸਕਦੇ। ਇਹ ਜਿਹੜੀਆਂ ਚੀਜ਼ਾਂ ਆ, ਉਹਨਾਂ ਨੂੰ ਯਕੀਨੀ ਬਣਾਇਆ ਜਾਵੇ। ਇਸ ਤਰੀਕੇ ਪੰਜਾਬ ਨੂੰ ਜੰਗ ਰਹਿਤ ਖੇਤਰ ਐਲਾਨਣ ਦੀ ਸ਼ੁਰੂਆਤ ਕੀਤੀ ਜਾ ਸਕਦੀ ਹੈ। ਹੁਣ ਇੱਥੇ ਵੱਡੀ ਗੱਲ ਇਹ ਵੀ ਹੈ ਕਿ ਦੋਵੇਂ ਦੇਸ਼ ਇੱਕ ਦੂਜੇ ਉੱਤੇ ਇਲਜ਼ਾਮ ਮੜ੍ਹ ਰਹੇ ਹਨ ਤੇ ਇਹ ਸਾਰਿਆਂ ਨੂੰ ਪਤਾ ਹੈ ਕਿ ਇਹ ਰਾਜਨੀਤੀ ਕਰ ਰਹੇ ਹਨ, ਕਿਉਂਕਿ ਜੇਕਰ ਅਸਲ ਦੇ ਵਿੱਚ ਇਹ ਚਾਹਣ ਤਾਂ ਇਹੋ ਜਿਹੇ ਕਦਮ ਚੁੱਕਣ, ਪਰ ਇਹਨਾਂ ਦੇ ਵਿੱਚੋਂ ਕੋਈ ਵੀ ਇਹਨਾਂ ਕਦਮਾਂ ਨੂੰ ਐਲਾਨਣ ਦਾ ਹਿਆ ਨਹੀਂ ਕਰ ਸਕਦਾ। ਪਰ ਜਿਸ ਤਰੀਕੇ ਅਮਰੀਕਾ ਦੀ ਵਿਚੋਲਗੀ ਨੇ ਹੁਣ ਹੁਣੇ ਜਿਹੇ ਭਾਰਤ ਪਾਕਿਸਤਾਨ ਵਿਚਾਲੇ ਜੰਗਬੰਦੀ ਕਰਵਾਈ, ਉਹਦੇ ਤੋਂ ਇਹ ਸਪਸ਼ਟ ਹੁੰਦਾ ਹੈ ਕਿ ਅਮਰੀਕਾ ਦੋਵਾਂ ਮੁਲਕਾਂ ਦੇ ਉੱਤੇ ਚੰਗਾ ਰਸੂਖ ਤੇ ਪਾਵਰ ਰੱਖਦਾ ਹੈ। ਇਸ ਲਈ ਅਮਰੀਕਾ ਇਹ ਨੋ ਫਲਾਈ ਜ਼ੋਨ ਬਣਾਉਣ ਦੀ ਸਮਰੱਥਾ ਤੇ ਵਜ੍ਹਾ ਵੀ ਰੱਖਦਾ ਹੈ। ਸੋ ਇੱਕ ਵਾਰ ਫੇਰ ਜਿਹੜਾ ਇਹ ਸਮੁੱਚੀ ਸਿੱਖ ਕੌਮ ਆ, ਜਗਤ ਆ, ਉਹ ਦ ਪਾਵਰਫੁਲ ਨੇਸ਼ਨ ਅਮਰੀਕਾ ਦੇ ਵੱਲ ਇਸ ਆਸ ਦੇ ਨਾਲ ਦੇਖ ਰਹੀ ਹੈ ਕਿ ਉਹ ਅੰਤਰਰਾਸ਼ਟਰੀ ਦਖਲ ਦੇ ਨਾਲ ਇਹਨਾਂ ਧਾਰਮਿਕ ਸਥਾਨਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਵੇ, ਨਹੀਂ ਤਾਂ ਕਿਸੇ ਵੀ ਪਵਿੱਤਰ ਅਸਥਾਨ ਦੀ ਤਬਾਹੀ ਗਲੋਬਲ ਧਾਰਮਿਕ ਟਕਰਾਅ ਨੂੰ ਹਵਾ ਦੇ ਸਕਦੀ ਹੈ। ਇਸ ਵੇਲੇ ਸਿੱਖ ਕੌਮ ਦੁਨੀਆ ਭਰ ਵਿੱਚ ਫੈਲੀ ਹੋਈ ਹੈ। ਕਿਸੇ ਵੀ ਤਰ੍ਹਾਂ ਦੀ ਕਾਰਵਾਈ ਸਮੁੱਚੀ ਸਿੱਖ ਕੌਮ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾ ਸਕਦੀ ਹੈ ਤੇ ਧਾਰਮਿਕ ਸਥਾਨਾਂ ਦੀ ਸੁਰੱਖਿਆ ਦਾ ਇਹ ਵਿਸ਼ਾ ਵੀ ਅੰਤਰਰਾਸ਼ਟਰੀ ਹੈ। ਸੋ ਇਹ ਵਿਸ਼ਾ ਅੰਤਰਰਾਸ਼ਟਰੀ ਤਵੱਜੋ ਮੰਗਦਾ ਹੈ। ਸੋ ਬਾਕੀ ਆਪ ਸਭ ਦੇ ਇਸ ਮੁੱਦੇ ਤੇ, ਇਸ ਵਿਸ਼ੇ ਬਾਰੇ ਕੀ ਵਿਚਾਰ ਹਨ, ਜ਼ਰੂਰ ਕਮੈਂਟ ਬਾਕਸ ਦੇ ਵਿੱਚ ਦੱਸਣਾ।